ਮਾਰ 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 ਉਹnabla ਵੀ ਹੋ ਬਣਾ ਡਾਂਗ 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 ਮਾਰ ਤੂੰ ਖੱਜ ਡਾਂਗ ਮਾਰ ਤੂੰ ਖੱਜ ਤੂੰ ਡਾਂਗ ਮਾਰ ਬਣ ਡਾਂਗ ਮਾਰ ਆ ਜਾ ਸਾਹਮਣੇ ਉਹ ਚੱਲ ਰਿਹਾ ਕੰਮ ਹਉ ਚੱਲ ਰਿਹਾ ਕੰਮ ਤੁਹਾਨੂੰ ਰੰਗਿਆ ਦਿੱਖਿਆ ਉਹਨੇ ਅਬ ਕੀ ਕੀ ਚੱਲ ਰਿਹਾ ਕਾਲਾ ਬਜਾਰੀ ਹੋ ਰਹੀ ਏ ਆਖਰਨੀ ਦੀਪੂ ਹੋਲਡਰੀ ਹਾਂਜੀ ਦੀਪੂ ਹੋਲਡ ਮਾਸਟਰ ਜੀ ਸਤਿ ਸ੍ਰੀ ਅਕਾਲ ਜੀ ਆ ਕੈਮਰਾ ਬੰਦ ਕਰ ਜਾ ਯਾਰ ਕੀ ਗੱਲ ਕਾਦੇ ਵਾਸਤੇ ਜਿਹੜੇ ਕੰਨ ਕਈਏ ਕਿੱਧਰ ਕਿੱਧਰੀ ਹੋਣ ਸੋਣਾਂ ਦੇ ਪਰਚੇ ਕਿੱਥੇ ਕਿੱਥੇ ਕੱਟੀਆਂ ਤੁਸੀਂ ਨੇ ਜਿਹੜੀਆਂ ਪਰਚੇ ਕੱਟਿਆ ਹੋਏ ਨੇ ਲੈ ਜਾਣਗੇ ਤੈਂ ਕੀ ਲੈਣਾ ਮੈ ਜਿਹੜੇ ਤੈਨੂੰ ਮਿਲਦੀ ਹੈ ਮੈਂ ਕਿਹਨੇ ਲੈ ਕੇ ਜਾਂ ਤੈਨੂੰ ਮਿਲਦੀ ਹੈ ਮੈਂ ਕਿਹਨੇ ਲੈ ਕੇ ਜਾ ਮਾਰ ਕੈਮਰਾ ਬੰਦ ਕਰ ਮੈਂ ਕਿਹਨੇ ਲੈ ਕੇ ਜਾ ਮੇਰੇ ਕੋਲ ਅਰਦੀ ਹੈਗੀ ਹੈ ਆ ਜਿਹੜੇ ਜ਼ਿੰਮੇਦਾਰ ਭਰਾ ਲੈ ਕੇ ਮੇਰੇ ਹੋ ਰੋ ਮੇਰਾ ਕੈਮਰਾ ਬੰਦ ਕਰ ਲੈ ਤੂੰ ਨਾ ਡਾਂਗ ਖਾ ਲਈ ਕਿਤੇ ਮੇਰੇ ਕੈਮਰਾ ਕੂਮਰੇ ਦੀ ਬੰਦ ਮੇਰੀ ਸਕੂਟਰ ਨਾਲ ਕੈਮਰਾ ਤੂੰ ਆਏਗਾ ਡਾਂਗੇ ਮਾਰ ਮਾਰ ਡਾਂਗ ਮਾਰ ਤੂੰ ਬਣਾ ਵੀਡੀਓ ਕਰ ਲੈ ਆ ਲੱਗ ਰੇ ਓਏ ਕਿੱਧਰ ਜਾਊ ਬਾਈ ਕਣਖੇ ਦੱਸਿਓ ਬਣ ਦੱਸਿਓ ਕਿੱਧਰ ਜਾਊਗੀ ਕਣਖੇ ਹੈਂ ਫਿਰ ਲੱਮਾ ਡਾਂਗ ਡਾਂਗ ਮਾਰ ਤੂੰ ਡਾਂਗ ਮਾਰ ਡਾਂਗ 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 ਮਾਰ ਤੂੰ ਖੜ ਜਾ ਡਾਂਗ ਮਾਰ ਤੂੰ ਖੜ ਜਾ ਤੂੰ ਡਾਂਗ ਮਾਰ ਬਣ ਡਾਂਗ ਮਾਰ ਆਇਆ ਕਿਵੇਂ ਫਿਰ ਆਇਆ ਕਿਵੇਂ ਮੈਂ ਤੂੰ ਕਣਕ ਨੂੰ ਮੰਡਣ ਲੱਗ ਰਿਹਾ ਹਾਂ ਜ਼ਿੰਮੇਦਾਰਾਂ ਨੂੰ ਹੈ ਤਾਂ ਗਰੀਬਾਂ ਵਾਸਤੇ ਇਹ ਹੈਂ ਮਾਰ ਡਾਂਗ ਮਾਰ ਕਰੂੰਗਾ ਉਹ ਵਗ ਜਾ ਤੂੰ ਆ ਬੰਦ ਕਰ ਮੈਂ ਤਾਂ ਬੰਦ ਕਰ ਦਿਆਂ ਜਿਹੜਾ ਕੁਝ ਕਰਨਾ ਤੇ ਕਰ ਲੈ ਯਾਰ ਤੈਨੂੰ ਮਿਲਦੀ ਹੈ ਕਣਕ ਮੈਂ ਮੈਂ ਭੈਣ ਕਰਦਾ ਸੀ ਕਣਕ ਲੈ ਜਾਣ ਦੀ ਮੰਦਾਉਗਾ ਦਸ ਬਾਈ ਕਾਟ ਕੇ ਦੀ ਜਾਈਓਗੀ ਭਾਈ ਜਿਹੜੇ ਬੱਚੇ ਕੱਟ ਕੇ ਮੈਨੇਜਰ ਲੈ ਜੰਗੇ ਉਹ ਚੱਲ ਤੂੰ ਕਰ ਬਸ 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 ਨਹੀਂ ਨਾ ਜਿਹੜੇ ਜ਼ਿੰਮੇਵਾਰ ਨੇ ਬੱਚੇ ਉੱਥੇ ਆਪਣੇ ਸਰਪੰਚ ਨੇ ਹੋਲਾ ਸਮਝ ਪੰਚਾਇਤ ਕਾ ਦੇ ਸਾਹਮਣੇ ਖੋਲਾਈਆ ਰਿਸ਼ਤ ਲਾਈਆ ਇੱਕ ਪੱਤੀਆਂ ਦੀ ਕੱਟ ਤੇ ਪੱਤੀਆਂ ਕੱਟੀਆਂ ਹੋਣੀਆਂ ਲੈ ਜੰਗੇ ਉਹ ਜਿਹੜੇ ਜ਼ਿੰਮੇਵਾਰ ਨੇ ਕੰਮ ਕਹਿੰਦੇ ਜੁਮਨ ਕਦੋਂ ਨਾ ਦੁਬਈ ਰਸ ਬੋਲਣ ਨੂੰ ਯਾਰ ਉਹਨੂੰ ਕਿਹਨੂੰ ਦਿੱਤੀ ਬਈਆਂ ਪੱਤੀ ਤੋਂ ਆਪਰੇ ਪਿੰਡ ਦੇ ਕਿੰਨੇ ਜ਼ਿੰਮੇਵਾਰ ਲੱਗੇ ਨੇ ਡਾਇਰੈਕਟਰ ਲੈ ਕੇ ਆਂਦੇ ਨੇਗੇ ਰਿਕਸ਼ਾ ਕਰਾ ਦੇਣ ਉਹਨਾਂ ਦੇ ਕੇ ਆਂਦੇ ਨੇ ਕੀ ਗੱਲ ਹੈ ਭਾਈ ਤੇਰੀ ਕੰਪਲੀਟ ਕਰ ਉੱਧਰ ਕਿੱਧਰ ਪੈਣਾ? ਉੱਧਰ ਕਿੱਧਰ ਪੈਣਾ? ਉੱਧਰ ਕਿੱਧਰ ਪੈਣਾ? ਉਹ ਬੱਸ ਯਾਰ। ਬਾਈ ਜੀ ਇਹ ਦੀ ਤੁਸੀਂ ਕਣਕ ਰੱਖ ਲਈ ਹੁਣ ਇਹਦਾ ਕੀ ਕਰੂੰਗਾ ਦੱਸੋ ਰਾਂ ਨੂੰ। ਬਾਈ ਜੀ ਪਰਚੀਆਂ ਆਈਂ ਦੀ ਕਣਕ ਹੈ। ਪਰਚੀਆਂ ਗੱਟੀਆਂ ਹੋਏ ਨੇ। ਕਿੱਥੇ ਨੇ ਪਰਚੀਆਂ ਦੇਖਿਓ? ਪਰਚੀਆਂ ਅਗਲਿਆਂ ਲਵੇ ਨੇ। ਪਰਚੀ ਤੇਰੇ ਕੋਲ ਤੇਰੇ ਕੋਲ ਲਿਸਟ ਤਾਂ ਹੋਊਗੀ ਉਹਦੇ ਉੱਪਰ ਆਪਣਾ ਰਜਿਸਟਰ ਦੇ ਉੱਪਰ। ਨਹੀਂ ਜੀ। ਦੇਖਿਓ ਦੇਖਿਓਂ ਦੇ ਕਹਿੰਦੇ ਤੁਸੀਂ। ਉਰੇ ਬਹਿ ਜਾ ਤੂੰ। ਮੈਂ ਨਹੀਂ ਲੇਕਾ ਮੈਂ ਸਰਪੰਚ ਸਾਹਿਬ ਕੋਲ ਜਾਣਾ। ਆਂ ਤਾਂ ਚੱਲ ਤੇਰੀ ਮਰਜ਼ੀ ਜਿੱਥੇ ਮਰਜ਼ੀ ਜਾ ਐਂ ਤਾਂ ਕੋਈ ਚੱਕਰ ਨਹੀਂ। ਨਹੀਂ ਫਿਰ ਅਸੀਂ ਸਰਪੰਚ ਸਾਹਿਬ ਕੋਲ ਜਾਣਾ। ਇਹ ਤੈਨੂੰ ਕਣਕ ਮਿਲਦੀ ਐ ਮੈਂ ਤਾਂ ਧਾਰ ਨਹੀਂ ਮਰਦਾ ਸੀ ਕਣਕ ਦੀ ਬਸ ਫਿਰ ਅਸੀਂ ਜਿਹੜੇ ਮਾਤਾ ਕਰੇ ਵੀ ਜਿਹੜੇ ਜ਼ਿੰਮੇਵਾਰ ਭਰਾ ਲੈਂਦੇ ਜਿਹੜੇ ਜ਼ਿੰਮੇਵਾਰ ਭਰਾ ਲੈਂਦੇ ਨੇ ਉਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਭੈਣ ਜਦੋਂ ਉਹਨਾਂ ਨੂੰ ਜਿਹੜੇ ਜ਼ਿੰਮੇਵਾਰ ਕਣਕ ਲੈਂਦੇ ਨੇ ਜਿਹਨਾਂ ਕੋਲੇ ਹੈਗੇ ਆ ਖੇਤ ਜ਼ਮੀਨ ਹੈਗੀ ਆ ਉਹ ਕਣਕ ਉਹਨਾਂ ਦੇ ਕਣਕ ਬਈ ਇਹ ਬਈ ਸਰਕਾਰ ਨੇ ਕਰ ਵਣਿਤਾਂ ਉਹਨਾਂ ਵਾਸਤੇ ਗਰੀਬਾਂ ਵਾਸਤੇ ਆ ਉਹਦੇ ਆਪਣੇ ਪੰਚਾਇਤਕਾਰ ਮੂਰੇ ਉੱਥੇ ਲਾਰਖੇ ਲਿਸਟ ਲਾਰਖੇ ਵੀ ਜਿਹੜੇ ਡਿਫਾਲਟ ਨੇ ਸਮਝ ਲੰਦੇ ਨੇ ਸਰਕਾਰ ਨੇ ਕਾਹਦਾ ਨਾ ਚਲ ਉਹਨੂੰ ਸਰਕਾਰ ਨੇ ਕਾਹਦਾ ਮੈਂ ਜਨਾ ਸਰਪੰਚ ਕੋਲੇ ਹੁਣ ਸਿੱਧੀ ਗੱਲ ਐ ਕਾਰਡ ਬਣੇ ਹੋਏ ਨੇ ਪਰ ਤੁਹਾਨੂੰ ਦਿਖਾਉਂਦੇ ਨੇ ਟਾਰੀ ਸਟ੍ਰਿਪ ਲਿਸਟ ਚਾੜੀ ਆ ਦਿਖਾ ਕਿੱਥੇ ਆਉ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡਾ YouTube ਚੈਨਲ BBC ਇੰਟਰਨੈਸ਼ਨਲ ਰੇਡੀਓ ਸਬਸਕ੍ਰਾਈਬ ਜਰੂਰ ਕਰੋ ਤੇ ਬੈਲ ਆਈਕਨ ਜਰੂਰ